ਬਾਈ, ਇੱਕ ਐਚ ਐਫ ਆ, ਦੋਨੇ ਤਾਜ਼ੀਆਂ ਸੂਈਆਂ ਨੇ। ਤੇ ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਦੌਲਤ ਡੈਰੀ ਫਾਰਮ 'ਚ ਬਣਾਉਣ ਲੱਗੇ ਆ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ ਜੀ।
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅਵਤਾਰ ਹੈ, ਸਾਨਾ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ। ਮੋਬਾਈਲ ਨੰਬਰ ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ ਜਰਸੀ ਟੌਪ ਕਲਾਸ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜਾ ਸੂਆ ਸੂਈ ਰੀਜਨਲ।
ਓਕੇ,
ਹਾਂ, ਰੀਜਨਲ ਵੀਰੇ ਆਪਣੇ ਪੰਜਾਬ ਵਾਲੀ ਜਰਸੀ ਆ ਵੀਰੇ।
ਸਹੀ ਆ।
ਹਾਂ, ਐਚ ਐਫ ਦਾ ਟੀਕਾ ਭਰਾਇਆ ਸੀ ਵੀਰੇ, ਵੱਛੇ ਨੂੰ ਜਾਣ ਦਿੱਤਾ।
ਹੂੰ, ਠੀਕ ਆ ਬਾਈ।
ਹਾਂ, ਇਹ ਵੀਰੇ ਆਪਣੀ ਸਵੇਰੇ ਸੂਈ ਆ ਵੀਰੇ, ਮਾਰਨਿੰਗ।
ਕਦੋਂ ਸੂਈ ਇਹ? ਓਕੇ ਬਾਈ,
ਜੇਰ ਜੂਰ ਕੰਪਲੀਟ ਆ ਵੀਰੇ, ਗਾਰੰਟੀ ਆਪਣੀ ਫੁੱਲ, ਵੀਡੀਓ ਬਣੀ ਹੋਈ ਆ ਸਾਰੀ ਕਾਹੇ ਦੀ।
ਠੀਕ ਹੈ ਬਾਈ।
ਹਾਂ, ਬੋਲਾ ਵੀਰੇ ਦੋ ਢਾਈ ਕਿਲੋ ਦੁੱਧ ਚੋਇਆ ਆਪਾਂ।
ਤੇ ਕਿੰਨਾ ਕੁ ਬੋਲਾ ਕੱਢੇ ਬਾਈ? ਓਕੇ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਹਾਂ, ਦੁੱਧ ਵੀਰੇ ਅਡਰ ਕੁਆਲਿਟੀ ਦੇ ਹਿਸਾਬ ਨਾਲ ਵੀਰੇ ਵੀਹ ਕਿਲੋ ਦਾ ਨਾਰਮਲ ਹੀ ਆ ਵੀਰੇ ਵੈੜ ਨੂੰ।
ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਆ ਬਾਈ, ਕਿਆ ਬਾਤ ਆ।
ਹਾਂ, ਆਰਡਰ ਲੱਗਿਆ ਬਹੁਤ ਫਿਟਿੰਗ ਵਾਲਾ ਆਰਡਰ ਲੱਗਿਆ ਵੀਰੇ ਬੱਚੀ ਨੂੰ।
ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਪੂਰੀ ਵਿੱਚੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂ, ਲੇਵਾ ਬਹੁਤ ਜ਼ਿਆਦਾ ਚੰਗਾ ਲੱਗਿਆ ਵੈੜ ਨੂੰ।
ਬਰੀਡ ਇੱਕ ਨੰਬਰ ਆ, ਜਰਸੀ ਆ ਪੰਜਾਬ ਵਾਲੀ, ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ ਇਹਦੀ।
ਹਾਂ, ਰੀਜਨਲ ਪੰਜਾਬ ਵਾਲੀ ਆ ਵੀਰੇ, ਕੋਈ ਹਿਮਾਚਲ ਵਾਲੀ ਜਰਸੀ ਨਹੀਂ ਹੈਗੀ।
ਹੂੰ, ਸੂਈ ਸਵਾਈ ਆ ਕਰਮ ਵਾਲੀ, ਜੇਰ ਜੂਰ ਦੀ ਬਾਈ ਕੋਲੇ ਸਭ ਕੁਝ ਦੀ ਵੀਡੀਓ ਓਕੇ ਆ।
ਹਾਂ, ਜੇਰ ਜੂਰ ਦੀ ਕੰਪਲੀਟ ਆ ਵੀਰੇ ਜਮਾ।
ਹਾਂ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ, ਪੀੜ੍ਹੀ ਦੇ ਪਾਵੇ ਵਰਗੇ ਥਣ, ਗੁਲਾਬੀ ਥਣ।
ਹਾਂ,
ਚੋਣ ਜਵਾ ਕਿਵੇਂ ਖੋਲ ਦੇ ਬਾਈ।
ਇੱਕ ਨੰਬਰ ਆ ਵੀਰੇ, ਨਾਲੇ ਕੱਦ ਕਾਠ ਵੀ ਵੀਰੇ ਜਰਸੀਆਂ ਨਾਲ ਪੂਰਾ ਜ਼ਿਆਦੇ ਆ ਵੈੜ ਦਾ।
ਸਹੀ ਆ ਬਾਈ, ਵੱਡੀ ਜਰਸੀ ਆ, ਛੋਟੀ ਜਰਸੀ, ਹਾਂ ਵੱਡੀ ਜਰਸੀ ਆ, ਛੋਟੀ ਜਰਸੀ ਨੇ।
ਆਮ ਨਿੱਕੀਆਂ ਜਿਹੀਆਂ ਹੁੰਦੀਆਂ ਵੀਰੇ, ਪੂਰੇ ਵੱਡੇ ਕੱਦ ਵਾਲੀ ਜਰਸੀ ਆ ਇਹ। ਹਾਂ, ਕੋਈ ਛੋਟੇ ਕੱਦ ਵਾਲੀ ਨਾ ਮੰਨੇ ਬੰਦਾ।
ਸਹੀ ਆ ਬਾਈ।
ਹਾਂ
ਬਿਊਟੀ ਇੱਕ ਨੰਬਰ, ਫੇਸ ਬੜਾ ਚੰਗਾ, ਬਰੀਡ ਟੋਆ, ਮੈਂ ਕਹਿੰਦਾ ਇੱਕ ਨੰਬਰ ਬਰੀਡ ਆ ਕਿ ਨਹੀਂ।
ਹਾਂ,
ਚਾਰ ਚਾਰ ਉਂਗਲਾਂ ਦਾ ਕਰਮ ਵਾਲੀ ਦੇ ਕੰਨ ਲੱਗੇ।
ਇਹ ਆਪਦੇ ਹੱਥੀਂ ਤਿਆਰ ਹੋਈ ਆ ਵੀਰੇ ਆਪਣੀ ਵੈੜ ਇਹ, ਜਮਾਂ ਆਪਣੀ ਕੱਚੀ ਵੈੜ ਲਈ ਹੋਈ ਸੀ ਇਹ।
ਠੀਕ ਆ ਬਾਈ।
ਹਾਂ
ਹੂੰ, ਤੋਰਾ ਚੈੱਕ ਕਰਿਓ ਤੇ ਲੇਵਾ ਦੇਖੋ ਕਮਾਲ ਦਾ। ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ ਉਹ ਵੀ ਦੱਸ ਦਿੰਦੇ, ਸ਼ਾਮ ਤੱਕ ਦੇਖੋ ਲੇਵਾ। ਬਾਰਾਂ ਵੱਜ ਗਏ ਬਾਈ, ਬਾਰਾਂ ਕੁ ਵਜੇ ਦਾ ਟਾਈਮ ਆ, ਸ਼ਾਮ ਤੱਕ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ।
ਹਾਂ,
ਤੋਰਾ ਦੇਖੋ ਲੈ, ਕਮਾਲ ਆ।
ਲੇਵੇ ਦੀ ਕੁਆਲਿਟੀ ਬਹੁਤ ਲੱਗੀ ਆ ਵੀਰੇ, ਦੁੱਧ ਵਾਲੀ ਲੇ- ਲੇਵਾ ਲੱਗਿਆ ਵੀਰੇ।
ਹੂੰ, ਬਾਕੀ ਵੀਰੇ ਫੈਟ ਨਾ
ਬੰਦਾ ਚਾਰ ਪੰਜ ਸੌ ਦਸ ਸੌ ਚੋਲੂਗਾ ਵੀਰੇ, ਲੇਵਾ ਨਾ ਤੋੜੂਗੀ।
ਸਹੀ ਆ, ਫੈਟ ਵੀ ਫੁੱਲ ਆਊਗੀ।
ਹਾਂ, ਫੈਂਟ ਵੀ ਵੀਰੇ ਚੰਗੀ ਹੋਊਗੀ ਵੀਰੇ।
ਹੂੰ, ਐਚ ਐਫ ਦਾ ਮੰਨ ਕੇ ਚੱਲ ਅਠਾਈ ਤੀਹ ਲੀਟਰ, ਇਹਦਾ ਵੀਹ ਲੀਟਰ, ਇੱਕ ਬਰਾਬਰ ਆ ਕਿ ਨਹੀਂ?
ਹਾਂ ਹਾਂ ਹਾਂ, ਉਹਦਾ ਉਹਦਾ ਮਕ- ਹਾਂ, ਫੈਂਟ ਫੂੰਡ ਬਹੁਤ ਚੰਗੀ ਹੋਊਗੀ।
ਹਾਂ, ਕਿਉਂ ਫੈਟ ਚੰਗੀ ਆ ਜਾਣੀ ਆ।
ਬਾਕੀ ਵੀਰੇ ਅਡਰ ਕੁਆਲਿਟੀ ਵੇਖੋ ਕਿੱਡੀ ਚੰਗੀ ਲੱਗੀ ਆ ਵੈੜ ਨੂੰ।
ਬਾਕੀ ਗਰਮੀ ਨਹੀਂ ਮੰਨਣੀ ਬਾਈ, ਤੋਹਫਾ ਹੀ ਆ ਗਰਮੀਆਂ ਦਾ।
ਹਾਂ, ਨਾ ਨਾ, ਬਹੁਤ ਚੰਗੀ ਜਰਸੀ ਆ ਵੀਰੇ।
ਹੂੰ,
ਆਪਾਂ ਜਰਸੀ ਲੈਨੇ ਘੱਟ ਆ ਵੀਰੇ, ਜਦੋਂ ਆਉਂਦੀ ਚੰਗੀ ਹੁੰਦੀ ਆਪਣੇ ਕੋਲ ਰੀਨ ਪਿਆ ਵਾਲੀ।
ਸਹੀ ਆ ਬਾਈ। ਕੀ ਮੁੱਲ ਆ ਬਾਈ ਜਾਇਜ਼?
ਮੁੱਲ ਵੀਰੇ ਕਰਨ ਨੂੰ ਵੀਰੇ ਇਹੋ ਜਿਹੀਆਂ ਵੈੜਾਂ ਦਾ ਲੋਕ ਲੱਖ ਲੱਖ ਮੰਗੀ ਜਾਂਦੇ ਆ, ਪਰ ਆਪਾਂ ਨਹੀਂ ਉਹ ਮੁੱਲ ਮੰਗਣਾ, ਆਪਾਂ ਬਹੱਤਰ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਸਹੀ ਆ। ਹੂੰ, ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਬਹੱਤਰ ਹਜ਼ਾਰ ਰੁਪਇਆ ਮਾਨਤਾਨ ਹੋ ਜਾਊਗਾ।
ਹਾਂ
ਬਾਈ ਦੀ ਗੱਲ ਸਹੀ ਆ, ਮੰਗ ਫੁੱਲ ਆ, ਲੱਖ ਲੱਖ ਰੁਪਇਆ ਨਾਰਮਲੀ ਚੱਲੀ ਜਾਂਦਾ ਜਰਸੀ ਦਾ, ਮਿਲਦੀ ਵੀ ਨਹੀਂ, ਬਹੁਤ ਘੱਟ ਮਿਲਦੀ ਆ ਬਾਈ।
ਹਾਂ, ਬਾਕੀ ਵੀਰੇ ਆਹ ਕੁਆਲਿਟੀ ਵਾਲੀ ਵੀਰੇ ਵੈੜ ਬਹੁਤ ਘੱਟ ਮਿਲਦੀ, ਆਪਾਂ ਨੂੰ ਵੀ ਨਹੀਂ ਛੇਤੀ ਇਹ ਭੰਨ ਚ ਮੱਥੇ ਲੱਗਣੀ।
ਹੂੰ, ਸਹੀ ਗੱਲ ਆ ਬਾਈ।
ਹਾਂ,
ਹੂੰ, ਬਾਈ ਦੀ ਖਾਸੀਅਤ ਆ ਬਾਈ, ਜਿਵੇਂ ਭਾਅ ਚ ਡੰਗਰ ਆਉਂਦਾ ਬਾਈ ਭਾਅ ਚ ਹੀ ਦੇ ਦੇਣਾ।
ਆਪਾਂ ਉਸ ਹਿਸਾਬ ਨਾਲ ਮੁੱਲ, ਐਵੇਂ ਬਿਨਾਂ ਫਾਲਤੂ ਦਾ ਮੁੱਲ ਆਪਾਂ ਮੰਗਣਾ ਹੀ ਨਹੀਂ ਵੀਰੇ।
ਹਾਂ, ਲਾਲਚ ਨਹੀਂ ਹੈਗਾ।
ਐਵੇਂ ਲੱਖ ਮੰਗ ਕੇ ਉਹ ਦੇਣੀ ਸੱਤਰ ਦੀ, ਉਹਦਾ ਕੋਈ ਫਾਇਦਾ ਨਹੀਂ ਹੁੰਦਾਗਾ।
ਸਹੀ ਗੱਲ ਆ, ਲਾਲਚ ਨਹੀਂ ਹੈਗਾ ਬਾਈ ਉਹ ਚੀਜ਼ ਦਾ ਵੀ।
ਨਾ ਨਾ ਵੀਰੇ, ਜਿੰਨੇ ਕੁ ਦੀ ਆਪਣੀ ਚੀਜ਼ ਆਪਾਂ ਉਨਾ ਕੁ ਮੁੱਲ ਹੀ ਮੰਗਣਾਗਾ।
ਹੂੰ, ਸਹੀ ਗੱਲ ਆ।
ਵੇਖੋ ਵੀਰੇ ਖੜਨੀ ਖੁੜਨੀ, ਲੇਵਾ ਲੂਆ ਵੇਖੋ ਵੈੜ ਦਾ ਕਿੱਡਾ ਚੰਗਾ।
ਹਾਂ, ਸਹੀ ਗੱਲ ਆ। ਆਰਡਰ ਦੀ ਕੁਆਲਿਟੀ ਇੱਕ ਨੰਬਰ, ਥਾਣ ਇੱਕ ਨੰਬਰ, ਹੱਥੀ ਚੋਲਿਓ ਚਾਹੇ ਮਸ਼ੀਨਾਂ ਚੋਲਿਓ, ਇੱਕ ਨੰਬਰ ਥਾਣ ਲੱਗਿਆ ਬਾਈ।
ਹਾਂ ਬਸ ਤੇ
ਵੱਡੀ ਗੱਲ ਮੁੱਲ ਦੀ ਹੁੰਦੀ ਆ ਬਾਈ, ਮੁੱਲ ਜਮਾ ਜਾਇਜ਼ ਆ, ਖਿੱਚ ਕੇ।
ਰੀਜਨਲ ਪੰਜਾਬ ਵਾਲੀ ਆ ਵੀਰੇ, ਕੋਈ ਬੰਦਾ ਹਿਮਾਚਲ ਵਾਲੀ ਸਾਬਤ ਕਰਦੇ ਆਪਾਂ ਨੂੰ।
ਹੂੰ, ਸਹੀ ਆ ਬਾਈ। ਲੇਵੇ ਦੀ ਫਿਟਿੰਗ ਦੇਖੋ, ਹਜੇ ਚਵਾਈ 'ਚ ਬਹੁਤ ਟਾਈਮ ਪਿਆ, ਸ਼ਾਮ ਤੱਕ ਦੇਖੋ ਲੇਵਾ।
ਹਾਂ, ਫਿਟਿੰਗ ਬਹੁਤ ਚੰਗੀ ਲੱਗੀ ਆ ਵੀਰੇ ਵੈੜ ਨੂੰ।
ਹੂੰ, ਸਹੀ ਹੈ। ਅੱਗੇ ਵੀਰੇ ਦੋ ਨੰਬਰ।
ਇਹ ਵੀ ਵੀਰੇ ਕ੍ਰਾਸ ਵੈੜ ਆ, ਇਹ ਵੀ ਵੀਰੇ ਦੂਜਾ ਸੂਆ ਸੂਈ ਆ ਤੇ ਸੂਈ ਨੂੰ ਵੀਰੇ ਚੌਥਾ ਪੰਜਵਾਂ ਦਿਨ ਅੱਜ।
ਓਕੇ ਬਾਈ, ਓਕੇ, ਠੀਕ ਹੈ ਬਾਈ।
ਹਾਂ, ਮਗਰ ਇਹਦੇ ਵੱਛੀ ਆ ਵੀਰੇ।
ਤੇ ਬੱਚਾ ਕੀ?
ਹਾਂ, ਮਾਲਕਾਂ ਦੇ ਦੱਸਣ ਮੁਤਾਬਕ ਵੀਰੇ ਪਾਈਪਰ ਤੇ ਸੀਮਨ ਦੀ ਵੱਛੀ ਆ।
ਵੱਛੀ ਬੜੀ ਚੰਗੀ ਆ। ਓਕੇ ਬਾਈ,
ਆਪਾਂ ਵੀਰੇ ਅੱਜ ਤੱਕ ਆਪਾਂ ਕਦੇ ਪਸ਼ੂ ਆਪਾਂ ਦੱਸਿਆ ਨਹੀਂਗਾ ਕਿਹੜੇ ਸੀਮਨ ਦਾ ਜਾਂ ਕਿਹੜੇ ਦਾ ਨਹੀਂ।
ਸਹੀ ਆ।
ਜਿਹੜਾ ਆਪਾਂ ਨੂੰ ਮਾਲਕਾਂ ਨੇ ਦੱਸਿਆ, ਆਪਾਂ ਝੂਠ ਬੋਲਦੇ ਆ ਸੱਚ ਬੋਲਦੇ ਆਪਾਂ ਦੱਸਤਾ ਤੁਹਾਨੂੰ।
ਹੂੰ, ਸਹੀ ਗੱਲ ਆ।
ਹਾਂ, ਬਾਕੀ ਵੱਛੀ ਬਹੁਤ ਚੰਗੀ ਹੈ ਜਿਹੜੀ ਗੱਲ ਆ।
ਬਾਕੀ ਬੱਚੀ ਆਪ ਮੂੰਹੋਂ ਬੋਲਦੀ ਆ, ਪ੍ਰਿੰਟ ਪ੍ਰਿੰਟ ਦੇਖੋ ਬੱਚੀ ਦਾ।
ਹਾਂ, ਆਪਾਂ ਅੱਜ ਤੱਕ ਨਹੀਂ ਵੀਰੇ ਕੋਈ ਬੱਚੇ ਬਾਰੇ ਦੱਸਿਆ ਇਹ ਕਿਹੜੇ ਸੀਮਨ ਦਾ ਉਹਦਾ ਕਿਹੜੇ ਦਾ।
ਸਹੀ ਗੱਲ ਆ ਬਾਈ।
ਆਪਾਂ ਨੂੰ ਜਿਹੜਾ ਮਾਲਕਾਂ ਨੇ ਦੱਸਿਆ ਆਪਾਂ ਦੱਸਤਾ।
ਹਾਂ ਬਾਈ, ਕੱਦ ਬੈੜ ਦਾ, ਪ੍ਰਿੰਟ, ਠੰਡੀ ਸੀਲ ਤੇ ਥਾਣ ਦੇਖੋ ਕਮਾਲ ਦਾ, ਲੇਵਾ ਕਮਾਲ।
ਹਾਂ, ਕ੍ਰਾਸ ਆਂਗਾ ਵੀਰੇ, ਠੰਡੀ ਸੀਲ ਬਹੁਤ ਆ ਵੈੜ, ਜਿੱਥੇ ਮਰਜ਼ੀ ਬੈਠਾ ਚੋਈ ਆ ਬੰਦਾ।
ਲੈ ਬਾਈ, ਜਿੱਧਰ ਦੀ ਮਰਜ਼ੀ ਬਾਈ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਹੈ, ਠੰਡੀ ਬਹੁਤ ਆ ਯਾਰ, ਕਿਆ ਬਾਤ ਹੈ ਯਾਰ।
ਥਣ ਥੁਣ ਵੀ ਕਿੱਡਾ ਚੰਗਾ ਲੱਗਿਆ ਵੀਰੇ। ਨਾ ਨਾ ਵੀਰੇ, ਕਹਿਣ ਕੋਲੋਂ ਗੱਲਾਂ ਹੀ ਨਹੀਂ ਵੀਰੇ, ਐਡੀ ਠੰਡੀ ਵੈੜ ਆ ਵੀਰੇ, ਜਿੱਥੇ ਮਰਜ਼ੀ ਬੈਠਾ ਚੋਈ ਜਾਵੇ।
ਬਾਕੀ ਫੈਂਟ ਫੁੱਲ ਆਉਣੀ, ਗਰਮੀ ਨਹੀਂ ਮੰਨਣੀ ਹੈ ਨਾ।
ਹਾਂ, ਕ੍ਰਾਸ ਆਂਗਾ ਵੀਰੇ ਵੈੜ।
ਹਾਂ, ਜਿਵੇਂ ਮਰਜ਼ੀ ਹੱਥ ਫੇਰੀ ਚਲੋ, ਕੋਈ ਚੱਕਰ ਨਹੀਂ।
ਹਾਂ, ਠੰਡੀ ਸੀਲ ਬਹੁਤ ਆ, ਜਿੱਥੇ ਮਰਜ਼ੀ ਬੈਠਾ ਚੋਈ ਜਾਵੇ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਹੱਥੀ ਚੋਲਿਓ ਚਾਹੇ ਮਸ਼ੀਨਾਂ ਚੋਲਿਓ, ਮੂਹਰੋਂ ਵੀ ਲੇਵਾ ਚੈੱਕ ਕਰਵਾਨੇ।
ਹਾਂ ਹਾਂ,
ਲੈ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕਿਆ ਬਾਤ। ਕੱਦ ਵੀ ਚੰਗਾ, ਚੰਗੀ ਆ ਵੜ, ਸੁਨੱਖੀ ਆ। ਬਾਕੀ ਤੋਰਾ ਚੈੱਕ ਕਰ ਲਓ ਬਈ, ਸੂਈ ਸਵਾਈ ਆ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਆ, ਚੰਗੇ ਸੀਮਨ ਦੀ ਆ ਬਾਈ, ਠੀਕ ਹੈ ਕਿ ਨਹੀਂ? ਤੋਰਾ ਦੇਖੋ, ਉੱਤੋਂ ਚੌੜੀ ਚੂੜੀ ਫੁੱਲ ਪ੍ਰਿੰਟ ਵਾਲੀ, ਯਾਦ ਵਾਲੀ, ਬਰੀਡ ਵਾਲੀ ਵੈੜ ਆ, ਥੋੜੀ ਕ੍ਰਾਸ ਐਂਗ ਜਾਂਦੇ, ਫੈਂਡ ਫੁੱਲ ਆਊ ਇਹਦੀ, ਗਰਮੀ ਗੁਰਮੀ ਦਾ ਮੰਨਣੀ ਵੀ ਨਹੀਂ।
ਨਾ ਨਾ ਵੀਰੇ ਕ੍ਰਾਸ ਆਂਗਾ ਵੀਰੇ, ਗਰਮੀ ਗਰਮੀ ਜਮਾ ਨਹੀਂ ਮੰਨਦੀ।
ਹੂੰ, ਸਹੀ ਗੱਲ ਆ।
ਤਾਂ
ਕੀ ਮੁੱਲ ਆ ਜਾਇਜ਼
ਇਹ ਵੀ ਵੀਰੇ ਬਹੱਤਰ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ?
ਹਾਂ,
ਚੱਕ ਜਮਾ ਜਾਇਜ਼ ਮੁੱਲ ਆ, ਬਹੱਤਰ ਹਜ਼ਾਰ ਰੁਪਏ ਮਾਨਤਾਨ, ਕੋਈ ਚੱਕਰ ਨਹੀਂ, ਹੋ ਜੂਗਾ।
ਜੇ ਕੋਈ ਜੋੜਾ ਲੈ ਸੱਤਰ ਸੱਤਰ ਦਾ ਦੇ ਦਾਂਗੇ।
ਹੂੰ, ਚੰਗੀ ਬਹੁਤ ਆ ਵੈੜ।
ਹਾਂ, ਠੰਡੀ ਆ ਬਹੁਤ, ਜਿੱਥੇ ਮਰਜ਼ੀ ਪਾਉਂਦੀ ਵਿਹੜੇ 'ਚ ਬਿਠਾ ਕੇ ਚੋਲਾ ਵੀਰੇ ਬੈਠ ਨੂੰ, ਜਿੱਥੇ ਮਰਜ਼ੀ।
ਹੂੰ, ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਹਾਂ, ਕਹਿਣ ਗੁਣ ਦਾ ਗੱਲ ਨਹੀਂ ਵੀਰੇ, ਗਰਮ ਪਸ਼ੂ ਆਪਾਂ ਆਪ ਹੀ ਲੈਂਦੇ ਨਹੀਂ ਵੀਰੇ।
ਹਾਂ, ਥਣ ਦੇਖੀ ਬਈ, ਲੱਗਿਆ ਕਮਾਲ ਦਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ ਕਰਮਾਂ ਦੇ।
ਵੇ ਬਹੁਤ ਜ਼ਿਆਦਾ ਚੰਗਾ ਥਣ ਲੱਗਿਆ ਵੀਰੇ ਬੈਠ ਨੂੰ। ਬਾਕੀ ਨਿੱਗਰ ਨਰੋਈ ਵਜਨ ਵਜੂਦ ਵਾਲੀ ਵਾ ਵੈੜ ਆ ਪੂਰੀ।
ਸਹੀ ਗੱਲ ਆ।
ਹਾਂ
ਫੇਸ ਦੇਖੋ, ਫੇਸ ਵੀ ਬੜਾ ਪਿਆਰਾ ਕਰਮਾਂ ਦਾ, ਥਣ ਬੜਾ ਕਮਾਲ ਦਾ ਲੱਗਿਆ।
ਹਾਂ,
ਹੂੰ, ਚੋਣ ਜਵਾਬ ਵੀ ਇੱਕ ਨੰਬਰ ਹੋ।
ਇੱਕ ਨੰਬਰ ਵੀਰੇ, ਇੱਕ ਨੰਬਰ, ਥਣ ਘੱਟ ਵੱਧ ਦੀ ਫੁੱਲ ਗਾਰੰਟੀ ਆਪਣੀ।
ਓਕੇ ਬਾਈ, ਠੀਕ ਆ।
ਹਾਂ,
ਵੱਡੀ ਗੱਲ ਯਾਰ, ਮੁੱਲ ਬਾਈ ਦੇ ਜਮਾ ਜਾਇਜ਼ ਹੁੰਦਾ, ਖਿੱਚ ਕੇ ਮੁੱਲ ਰੱਖਦਾ, ਬਾਹਲੇ ਮੁੱਲ ਨਹੀਂ ਹੁੰਦੇ ਬਾਈ। ਦੋਨੇ ਬਾਈ ਡਾਇਮੰਡ ਪੀਸ ਨੇ, ਦੋਨੇ ਭਾਜ ਨੇ ਜੋੜਾ।
ਦੋਨੇ ਵੀਰੇ ਸਾਫ ਸੁਥਰੇ ਡੰਗਰ ਆ ਵੀਰੇ।
ਹੂੰ, ਜੇ ਕੋਈ ਜੋੜਾ ਭਰਾ ਇਕੱਠਾ ਲਊ, ਵਧੀਆ ਮਾਨਦਾਨ ਕਰ ਦੇਣਾ ਨਾ ਬਾਈ।
ਹਾਂ ਹਾਂ ਵੀ ਸੱਤਰ ਸੱਤਰ ਹਜ਼ਾਰ ਦੀਆਂ ਵੜਾ ਦੇ ਦਾਂਗੇ ਵੀਰੇ, ਕੋਈ ਜੋੜਾ ਲਊਗਾ ਕੱਲਾ ਬਹੱਤਰ ਬਹੱਤਰ ਹਜ਼ਾਰ ਦਾ ਦੇ ਦਾਂਗੇ ਵੀਰੇ।
ਠੀਕ, ਜੋੜਾ ਲਓਗੇ ਬਾਈ ਕਹਿੰਦਾ ਸੱਤਰ ਹਜ਼ਾਰ ਦੀ ਇੱਕ ਬੈੱਡ ਦੇ ਦਿਆਂਗੇ, ਕੋਈ ਚੱਕਰ ਨਹੀਂ, ਦੋ ਹਜ਼ਾਰ ਰੁਪਏ ਮਾਨਤਾਨ ਹੋ ਜਾਊਗਾ।
ਹਾਂ,
ਠੀਕ ਹੈ, ਠੰਡੀ ਠੰਡੀ ਦੇਖੋ ਲੈ।
ਬਾਕੀ ਵੀਰੇ ਦੋ ਮਿੰਟ ਘੁੰਮ ਕੇ ਆ ਜੇ ਬੰਦਾ ਵੀਰੇ, ਪਤਾ ਲੱਗ ਜੂ ਵੀਰੇ ਆਪਣੇ ਪਸ਼ੂ ਕਿੰਨੇ ਕੁ ਸਸਤੇ ਆ ਜਾਂ ਕਿੰਨੇ ਕੁ ਮਹਿੰਗੇ ਆ।
ਹੂੰ, ਸਹੀ ਹੈ। ਹਾਂ,
ਲੋਕਾਂ ਨਾਲ ਵੀਰੇ ਦਸ ਹਜ਼ਾਰ ਸਸਤੇ ਹੋਣਗੇ।
ਸਹੀ ਗੱਲ ਆ। ਜਿੱਥੋਂ ਮਰਜ਼ੀ ਬਾਈ ਕਹਿੰਦਾ ਪਤਾ ਕਰਕੇ ਆ ਜਾਓ, ਕੋਈ ਚੱਕਰ ਹੀ ਨਹੀਂਗਾ, ਆਪ ਹੀ ਪਤਾ ਲੱਗ ਜਾਣਾ ਮੁੱਲ ਦਾ ਤੇ ਪਸ਼ੂ ਦਾ, ਕਿ ਨਹੀਂ ਬਾਈ?
ਹਾਂ ਹਾਂ ਵੀਰੇ,
ਹੂੰ, ਪਸ਼ੂ ਵੀ ਇੱਕ ਨੰਬਰ ਹੈ, ਇਹ ਨਹੀਂ ਹੈਗਾ ਹਨਾ। ਬਰੀਟ ਦੇਖੋ, ਸੂਏ ਸਵਾਏ, ਬੱਚਾ ਬੱਚੀ, ਬੱਚੀ ਬਹੁਤ ਚੰਗੀ ਆ।
ਵੱਛੀ ਬਹੁਤ ਚੰਗੀ ਆ ਵੀਰੇ ਮਗਰ।
ਮਿਲਣੇ ਆ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਲੇਵਾ ਦੇਖੋ, ਢਿੱਲਾਂ ਬਹੁਤ ਦਿਖਾਉਂਦੀ ਹੈ, ਸ਼ਾਮ ਤੱਕ।
ਅਜੇ ਤਾਂ ਵੀਰੇ ਸ਼ਾਮ ਤੱਕ ਐਂ ਫਸ ਜਾਣਾ ਵੀਰੇ ਵੈੜ ਨੇ।
ਹੂੰ ਤੇ ਕਿਸੇ ਵੀਰ ਨੂੰ ਬਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ।
ਹਾਂ।
ਧੰਨਵਾਦ।